ਇਹ ਵਿਚਾਰਾ ਦੇਖ ਲਓ ਮਰਨ ਕਿਨਾਰੇ ਹੀ ਹੈ ਐਦਾ ਜੀ ਮੈਂ ਸਾਜੇ ਚੱਲਦੇ ਹੁੰਦੇ ਹੈ ਕਦਮ ਹੀ ਹੈ ਵਿਚਾਰਾ ਕਿਸੇ ਨੂੰ ਕੋਈ ਪ੍ਰਵਾਹ ਨਹੀਂ ਇਹਦੀ ਕੱਟੂ ਮਾਲ ਦੇ ਵਿੱਚ ਤੁਸੀਂ ਦੋਸਤੋ ਦੇਖ ਸਕਦੇ ਹੋ ਬਹੁਤ ਚੰਗੀਆਂ ਚੰਗੀਆਂ ਮੱਝਾਂ ਝੋਟੀਆਂ ਤੋਕੜ ਕੱਬਣ ਪਸ਼ੂ ਵੀ ਹੁੰਦੇ ਆਗੇ ਇੱਕ ਖਤਰ ਵਿਚਾਰਾ ਦੇਖ ਲਓ ਮਰਨ ਕਿਨਾਰੇ ਹੀ ਹੈ ਅਨਾਂ ਦਾ ਨਾਮ ਸਾਦੇ ਚੱਲਦੇ ਹੁੰਦੇ ਹੈ ਖਾਦਮੀਆ ਵਿਚਾਰਾ ਕਿਸੇ ਨੂੰ ਕੋਈ ਪਰਵਾਹ ਨਹੀਂ ਇਹਦੀ ਹੋ ਸਕਦਾ ਐ ਸਮਝਦਾ ਹੋਵੇ ਇਹ ਕਾਟੂ ਮਾਲੀਆ ਤਕਰੀਬਨ ਇਧਰ ਸਾਰਾ ਧੋਖੜਾ ਕਰਦਾ ਕੱਟੇ ਝੋਟੀਆਂ ਛੋਟੇ ਛੋਟੇ ਬੱਚੇ ਵੀ ਹੁੰਦੇ ਹੈਗੇ ਇਹ ਤੋਂ ਤੁਜ ਕੀਤ ਕੇ ਲਿਆਇਆ ਜਾ ਕਰੋ ਫਾਜ਼ਲ ਜਾਨ ਬੋਟੇ ਤੇਨਸਰ ਦਸੂਨ ਮੜਾ ਰੂ ਵੀਡੀਓ ਹੈ ਕਿ ਵੀਡੀਓ ਹੈ ਜੀ ਇਧਰ ਵੀ ਝੋਟੀਆਂ ਦੇਖ ਲਓ ਤੁਸੀਂ ਬਹੁਤ ਵਧੀਆ ਖੜੀਆਂ ਗਈਆਂ ਜਮਾ ਗੱਬਣ ਹੁੰਦੇ ਲਾਇਗਾ ਥੋੜੇ ਜੀ ਸੇਵਾ ਦੇ ਨਾਲ ਗੱਬਣ ਹੋ ਜਾਣਗੇ ਆ ਟੂ ਨਾਲ ਦੇ ਵਿੱਚ ਖੜਾਂਗਾ ਜੇ ਕਿਸੇ ਨੇ ਖਰੀਦ ਲੀਆਂ ਤਾਂ ਠੀਕ ਆ ਨਹੀਂ ਇਹ ਵੀ ਵੱਢਾਂ ਜਾਣਗੇ ਆ ਇਧਰ ਟੋਕੜ ਗੱਬਣ ਖੜੀ ਹੈਗੀ ਟੋਕੜ ਗੱਬਣ ਇਹ ਆਮ ਕਿਸਾਨ ਵੇਚਣ ਆਇਆ ਹੋਇਆ ਹੈ ਨਹੀਂ ਇੱਧਰ ਕੱਟੇ ਆ ਗਏ ਦੋ ਇੱਧਰ ਕੱਟੇ ਖੜੇ ਆ ਝੋਟੇ ਤਾ ਝੋਟੀ ਆ ਨੀਲੀ ਰਾਵੀ ਦੀ

ਹਿੰਦ ਜੋਲਤਾ ਜੀ ਕਰੀ ਮਾ ਦੀ ਤੇਰੀ ਉਹ ਬਾਹਰ ਦੌੜੇ ਉਹ ਬਾਈ ਕਿਉਂ ਆ ਰਹੀ ਹੈ ਕਿਹਦਾ ਆਣ ਕੇ ਲਾਉਂਦੀ ਹੋ ਆਏ ਉਧਰ ਸੌਂਦਾ ਚਲੀ ਜਾਂਦਾ ਹੋਸ਼ ਕਹਿੰਦਾ ਇੱਧਰ ਕੜੰਗਾ ਨਹੀਂ ਸਾਥੇ ਤੁਸੀਂ ਉਹ ਬਾਈ ਲੱਗਦਾ ਵਈ ਟਿਕ ਬੈਡ ਆ। ਅੱਗੇ ਨੰਬਰ ਤਾਂ ਆਪਾਂ ਜੋ ਦਪਤੀ ਹੋ। ਆਇ ਤੇ ਆ ਵੀਡੀਓ ਦਾ ਅੰਡ ਕਰਦੇ ਆ। ਵੀਡੀਓ ਚੰਗੀ ਲੱਗੀ ਤਾਂ ਕੋ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਲੱਖ ਨਹੀਂ ਮੰਨਿਆ। ਬਾਹਰ ਜਿਹੜੇ ਨਾਲੇ ਗੁਰਦੁਆਰਾ ਹਾਂ ਵੱਧ ਲੈ ਦੋ ਝੋਟੀਆਂ ਇੱਧਰ ਖੜੀਆਂ ਗਈਆਂ ਨੇ ਜਤੂ ਜੀ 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 ਜਤੂ ਜੀ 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 ਜਤੂ ਜੀ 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 ਪਤਵਾਲੇ ਪਾਰ ਮੰਦਰ ਜਾਂਦੇ